ਐਜ਼ਰਾ ਕਹਿ ਰਿਹਾ ਹੈ, ਪਰਮੇਸ਼ਵਰ ਦੇ ਭਵਨ ਨੂੰ ਸਵਾਰਨ ਦੇ ਲਈ ਪਰਮੇਸ਼ਵਰ ਨੇ ਰਾਜੇ ਅਤੇ ਮੰਤਰੀਆਂ ਦੇ ਮਨ ਨੂੰ ਉਭਾਰਿਆ, ਪਰਮੇਸ਼ਵਰ ਦੀ ਮਹਿਮਾ ਹੋ ਸਕੇ। ਇਸ ਤਰ੍ਹਾਂ ਇਕੱਠੇ ਕਰਨ ਦੀ ਪ੍ਰਕਿਰਿਆ ਵਿੱਚ ਸਭ ਤੋਂ ਪਹਿਲਾਂ ਉਸਨੇ ਮਨ 'ਚ ਇੱਕ ਫੈਸਲਾ ਕੀਤਾ। ਐਜ਼ਰਾ ਨੇ ਕੀ ਫੈਸਲਾ ਕੀਤਾ ਜਾਣਦੇ ਹੋ? ਪ੍ਰਭੂ, ਤੇਰੇ ਲੋਕਾਂ ਦੇ ਵਿਚਕਾਰ ਮੈਂ ਜਾਵਾਂਗਾ, ਮੈਂ ਯਰੂਸ਼ਲਮ ਨੂੰ ਜਾਵਾਂਗਾ, ਯਰੂਸ਼ਲਮ ਦੇ ਭਵਨ ਨੂੰ ਬਣਾਉਣ ਦੇ ਵਿੱਚ ਮੈਂ ਹਿੱਸਾ ਲਵਾਂਗਾ ਅਤੇ ਇਸੇ ਦੌਰਾਨ ਪ੍ਰਭੂ ਜਿਹੜਾ ਕੰਮ ਤੁਸੀਂ ਮੈਨੂੰ ਦਿੱਤਾ ਹੈ ਉਹ ਪੂਰਾ ਕਰਾਂਗਾ। ਉਹ ਕੰਮ ਕੀ ਹੈ? 7 ਅਧਿਆਇ 10ਵੇਂ ਵਚਨ 'ਚ ਵੇਖਾਂਗੇ, ਕਿਉਂਕਿ ਐਜ਼ਰਾ ਨੇ ਯਹੋਵਾ ਦੀ ਵਿਵਸਥਾ ਦਾ ਅਰਥ ਸਮਝਣ ਅਤੇ ਉਸ ਦੇ ਅਨੁਸਾਰ ਚੱਲਣ ਅਤੇ ਇਜ਼ਰਾਈਲ ਦੇ ਵਿੱਚ ਨਿਯਮ ਸਿਖਾਉਣ ਦੇ ਲਈ ਆਪਣਾ ਮਨ ਲਗਾਇਆ ਸੀ, ਚਾਹੇ ਕੁਝ ਵੀ ਹੋ ਜਾਵੇ ਯਹੂਦੀ ਭਟਕ ਨਾ ਸਕੇ। ਜੋ ਉਹਨਾਂ ਨੂੰ ਬਚਾ ਸਕਦਾ ਹੈ ਪਰਮੇਸ਼ਵਰ ਦੀ ਵਿਵਸਥਾ ਨੂੰ ਉਹਨਾਂ ਨੂੰ ਸਿਖਾਉਣਾ ਹੈ। ਪ੍ਰਚਾਰ ਕਰਨਾ ਅਲੱਗ ਆ, ਸਿਖਾਉਣਾ ਅਲੱਗ ਆ। Teaching is different from training. Teaching ਦਾ ਮਤਲਬ ਸਿੱਖਿਆ ਦੇਣਾ, ਟ੍ਰੇਨਿੰਗ ਯਾਨੀ ਸਿਖਾਉਣਾ ਹੈ। ਜੇ ਸਿਖਾਉਣਾ ਹੈ ਪਹਿਲਾਂ ਤੁਹਾਨੂੰ ਕਰਕੇ ਵਿਖਾਉਣਾ ਪਵੇਗਾ। ਐਜ਼ਰਾ ਨੇ ਇੱਕ ਫੈਸਲਾ ਕੀਤਾ ਕਿ ਪਹਿਲਾਂ ਮੈਂ ਵਿਵਸਥਾ ਤੇ ਧਿਆਨ ਲਾਵਾਂਗਾ, ਪਹਿਲਾਂ ਮੈਂ ਵਚਨ ਦੇ ਅਨੁਸਾਰ ਚੱਲਾਂਗਾ, ਉਸ ਵਚਨ ਨੂੰ ਫਿਰ ਮੈਂ ਉਹਨਾਂ ਨੂੰ ਚੰਗੇ ਤਰੀਕੇ ਨਾਲ ਦੱਸਾਂਗਾ। ਇਸ ਵਚਨ ਨੂੰ ਉਹ ਲੋਕ ਉਹ ਆਪਣੇ ਕੰਮਾਂ 'ਚ ਵਿਖਾ ਸਕੇ, ਮੈਂ ਉਹਨਾਂ ਦੀ ਅਗਵਾਈ ਕਰਾਂਗਾ। ਇਹ ਪਰਮੇਸ਼ਰ ਦੁਆਰਾ ਦਿੱਤੀ ਮੈਨੂੰ ਆਗਿਆ ਹੈ। ਕਿੰਨੀ ਵਧੀਆ ਜ਼ਿੰਮੇਵਾਰੀ ਆ। ਵਚਨ ਦੇ ਅਨੁਸਾਰ ਆਪਣੇ ਲੋਕਾਂ ਦੀ ਅਗਵਾਈ ਕਰਾਂਗਾ। ਇਹ ਹੀ ਉਹਦਾ ਮਜ਼ਬੂਤ ਫੈਸਲਾ ਸੀ। calvary temple ਦੀ ਖਾਸੀਅਤ ਕੀ ਹੈ? calvary temple ਜਦੋਂ ਸ਼ੁਰੂ ਕਰਨਾ ਸੀ ਉਹਨਾਂ ਦਿਨਾਂ ਵਿੱਚ ਕੁਝ ਲੋਕਾਂ ਨੇ ਸਲਾਹ ਦਿੱਤੀ, ਖਰਾ ਵਚਨ ਦੇ ਰਹੇ ਹੋ, ਚੰਗੇ ਤਰੀਕੇ ਨਾਲ ਸਮਝਾ ਰਹੇ ਹੋ, ਵਚਨ ਵਚਨ ਕਹੋਗੇ ਤਾਂ ਲੋਕ ਤੁਹਾਡੇ ਕੋਲ ਨਹੀਂ ਆਉਣਗੇ। calvary ਸਭਾਵਾਂ ਦਾ ਇੰਤਜ਼ਾਮ ਕਰੋਗੇ, ਲੋਕ ਉਹਦੇ ਵਿੱਚ ਨਹੀਂ ਆਉਣਗੇ। calvary ਸੰਦੇਸ਼ਾਂ ਦਾ ਅਗਰ ਇੰਤਜ਼ਾਮ ਕਰੋਗੇ, ਸੰਦੇਸ਼ ਸੁਣਨ ਕੋਈ ਨਹੀਂ ਆਵੇਗਾ, ਲੋਕ ਚੰਗਾਈ ਦੇ ਲਈ ਆਉਣਗੇ। ਜੇ ਚਾਹੁੰਦੇ ਹੋ ਕਿ ਜ਼ਿਆਦਾ ਲੋਕ ਆਵੇ, ਤੁਸੀਂ ਕੁਝ ਬਦਲਾਵ ਕਰੋ। ਉਹ ਬਦਲਾਵ ਕੀ ਆ? calvary ਸੰਦੇਸ਼ ਸਭਾਵਾਂ ਦਾ ਇੰਤਜ਼ਾਮ ਨਾ ਕਰੋ, calvary ਚੰਗਾਈ ਦੀ ਸਭਾ ਦਾ ਇੰਤਜ਼ਾਮ ਕਰੋ। 25 ਸਾਲ ਪਹਿਲਾਂ ਲੋਕਾਂ ਨੇ ਮੈਨੂੰ ਫ੍ਰੀ 'ਚ ਇਹ ਸਲਾਹ ਦਿੱਤੀ, ਵਚਨ ਸੁਣਨ ਲਈ ਲੋਕ ਨਹੀਂ ਆਉਣਗੇ, ਸਿਰਫ ਚੰਗਾਈ ਦੇ ਲਈ ਲੋਕ ਆਉਣਗੇ। ਇਸ ਲਈ ਚੰਗਾਈਆਂ ਦੀ ਸਭਾਵਾਂ ਨੂੰ ਸ਼ੁਰੂ ਕਰੋ। ਅਤੇ ਮੈਂ ਇੱਕ ਫੈਸਲਾ ਲਿਆ, ਚੰਗਾਈ ਸਰੀਰ ਨਾਲ ਜੁੜੀ ਹੋਈ ਹੈ। ਪਰਮੇਸ਼ਵਰ ਦਾ ਵਚਨ ਆਤਮਾ ਨਾਲ ਜੁੜਿਆ ਹੋਇਆ ਹੈ। ਯੀਸ਼ੂ ਮਸੀਹ ਇਸ ਸੰਸਾਰ ਦੇ ਵਿੱਚ ਕੇਵਲ ਸਰੀਰ ਦੀਆਂ ਬਿਮਾਰੀਆਂ ਚੰਗਾ ਕਰਨ ਨਹੀਂ ਆਏ। ਯੀਸ਼ੂ ਮਸੀਹ ਸੰਸਾਰ 'ਚ ਕਿਉਂ ਆਏ? ਗਵਾਚੇ ਹੋਏ ਇਨਸਾਨਾਂ ਨੂੰ ਲੱਭ ਕੇ ਉਹਨਾਂ ਨੂੰ ਬਚਾਉਣ ਦੇ ਲਈ ਉਹ ਆਏ ਸੀ। ਇਸ ਲਈ ਸਰੀਰਕ ਚੰਗਾਈ ਤੋਂ ਵੱਧ ਕੇ ਹੈ ਆਤਮਾ ਦਾ ਉੱਧਾਰ ਬਹੁਤ ਬਹੁਤ ਕੀਮਤੀ ਹੈ। ਸਰੀਰ ਦੀ ਚੰਗਾਈ ਨਾਲੋਂ ਆਤਮਾ ਦੀ ਚੰਗਾਈ ਜ਼ਰੂਰੀ ਹੈ। ਯੀਸ਼ੂ ਮਸੀਹ ਨੇ ਸਲੀਬ ਤੇ ਜਾਨ ਸਾਡੀ ਚੰਗਾਈ ਲਈ ਨਹੀਂ ਦਿੱਤੀ, ਆਤਮਾ ਦੀ ਮੁਕਤੀ ਦੇ ਲਈ ਦਿੱਤੀ ਹੈ। ਫਿਰ ਮੈਂ ਕਿਹਾ, ਇੱਕ ਸਮੇਂ ਆਵੇਗਾ ਸਰੀਰ ਦੀ ਚੰਗਾਈ ਤੋਂ ਵੱਧ ਕੇ ਆਪਣੀ ਆਤਮਾ ਦੀ ਪਰਵਾਹ ਕਰਨਗੇ। ਇੱਕ ਦਿਨ ਇਸ ਤਰ੍ਹਾਂ ਦਾ ਦਿਨ ਜ਼ਰੂਰ ਆ ਜਾਵੇਗਾ। ਮੈਂ ਵਿਸ਼ਵਾਸ ਰੱਖਿਆ, ਟਾਈਟਲ ਬਦਲਿਆ ਨਹੀਂ, ਕੇਵਲ ਇੱਕ ਹੀ ਟਾਈਟਲ, ਖਰਾ ਅਤੇ ਪਵਿੱਤਰ ਵਚਨ। ਖਰੇ ਵਚਨ ਦਾ ਪ੍ਰਚਾਰ ਕਰਨ ਦੇ ਲਈ, ਬਾਈਬਲ ਦਾ ਪ੍ਰਚਾਰ ਕਰਨ ਦੇ ਲਈ, ਜਿੱਥੋਂ ਤੱਕ ਹੋ ਸਕੇ ਵਚਨ ਦੇ ਅਨੁਸਾਰ ਜੀਣ ਦੇ ਲਈ, ਕਿਵੇਂ ਵਚਨ ਦੇ ਅਨੁਸਾਰ ਚੱਲਣਾ ਹੈ ਇਸ ਨੂੰ ਸਿਖਾਉਣ ਦੇ ਲਈ ਇਸ ਦੀਨ ਸੇਵਕ ਨੇ ਜਦੋਂ ਵਾਅਦਾ ਕੀਤਾ, ਅੱਜ ਚੰਗਾਈ ਦੇ ਲਈ ਆਉਣ ਵਾਲੇ ਲੋਕਾਂ ਤੋਂ ਵੀ ਵੱਧ ਕੇ ਖਰੇ ਵਚਨ ਨੂੰ ਸੁਣਨ ਦੇ ਲਈ ਆਉਣ ਵਾਲੇ ਲੋਕਾਂ ਨੂੰ ਪਰਮੇਸ਼ਵਰ ਨੇ ਭੇਜਿਆ ਹੈ। ਸਾਰੀ ਆਦਰ, ਮਹਿਮਾ ਅਤੇ ਵਡਿਆਈ ਪਰਮੇਸ਼ਵਰ ਨੂੰ ਹੀ ਮਿਲੇ ਅਤੇ ਹਮੇਸ਼ਾ ਮਿਲਦੀ ਹੀ ਰਹੇ। ਮੈਂ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਗਿਆ, ਇੰਟਰਵਿਊ ਕਰਨ ਵਾਲੇ ਬਹੁਤ ਸਾਰੇ ਸਵਾਲ ਕਰਦੇ ਆ, ਤੁਹਾਡੀ ਕਲੀਸਿਆ ਵਿੱਚ ਸਾਇੰਸ ਅਤੇ ਵੰਡਰਸ ਤੇ ਜ਼ਿਆਦਾ ਵਿਸ਼ਵਾਸ ਨਹੀਂ ਕਰਦੇ, ਅਦਭੁਤ ਸੰਗੀ, ਕੀ ਅਦਭੁਤ ਬੈਂਡ ਨਹੀਂ ਹੁੰਦਾ? ਕੀ ਮਿਊਜ਼ਿਕ ਬੈਂਡ ਨਹੀਂ ਹੁੰਦਾ? ਕੀ ਚਿੰਨ੍ਹ ਅਤੇ ਚਮਤਕਾਰ ਤੇ ਭਵਿੱਖਬਾਣੀਆਂ ਇਹ ਸਭ ਨਹੀਂ ਕਰਦੇ? ਕੀ ਇਸ ਤਰ੍ਹਾਂ ਤੁਸੀਂ ਨਹੀਂ ਕਰਦੇ? ਇਹ ਕਰੋਗੇ ਤਾਂ ਲੋਕ ਤੁਹਾਨੂੰ ਵੇਖਣ ਲਈ ਆਉਣਗੇ। ਇਹ ਲੋਕਾਂ ਨੂੰ ਆਪਣੇ ਵੱਲ ਖਿੱਚਦੇ ਆ। ਤੁਸੀਂ ਕਿਵੇਂ ਖਿੱਚ ਰਹੇ ਹੋ? ਅਗਰ ਲੋਕ ਆ ਰਹੇ ਆ, ਉਹਨਾਂ ਨੂੰ ਕੀ ਖਿੱਚ ਰਿਹਾ ਹੈ? ਮੈਂ ਇੱਕ ਹੀ ਗੱਲ ਕਹੀ, ਪਰਮੇਸ਼ਵਰ ਦਾ ਖਰਾ ਵਚਨ। ਅੱਜ ਜੇ ਤੁਸੀਂ ਵਚਨ ਸੁਣ ਰਹੇ ਹੋ, ਇਹਦਾ ਕਾਰਨ ਕੀ ਆ? ਚੰਗਾਈ ਜਾਂ ਚਮਤਕਾਰ ਦੇ ਲਈ ਜਾਂ ਫਿਰ ਖਰੇ ਵਚਨ ਦੇ ਲਈ? ਉੱਚੀ ਬੋਲੋ। ਯੈਸ, ਚੰਗਾਈ ਨਾਸ਼ਵਾਨ ਇਹ ਸਰੀਰ ਦੇ ਲਈ ਹੁੰਦੀ ਆ, ਮਿੱਟੀ 'ਚ ਮਿਲਣ ਵਾਲੇ ਸਰੀਰ ਨਾਲ ਜੁੜੀ ਹੋਈ ਹੈ, ਲੇਕਿਨ ਉੱਧਾਰ ਕਦੇ ਨਾਸ਼ ਨਾ ਹੋਣ ਵਾਲੀ ਤੁਹਾਡੀ ਆਤਮਾ ਦੇ ਨਾਲ ਜੁੜਿਆ ਹੋਇਆ ਹੈ। ਸਰੀਰ ਦੀ ਮੌਤ ਹੈ, ਲੇਕਿਨ ਆਤਮਾ ਦੀ ਮੌਤ ਨਹੀਂ ਆ। ਜਿਹਦੀ ਮੌਤ ਨਹੀਂ ਆ, ਜੋ ਹਮੇਸ਼ਾ ਦੇ ਲਈ ਰਹੇਗਾ, ਉਸੇ ਨੂੰ ਬਚਾਉਣ ਦੇ ਲਈ ਯੀਸ਼ੂ ਮਸੀਹ ਇਸ ਸੰਸਾਰ 'ਚ ਆਏ। ਉਸ ਮੁਕਤੀ ਦੇ ਸੁਸਮਾਚਾਰ ਨੂੰ ਛੱਡ ਕੇ ਸਰੀਰ ਦੀ ਚੰਗਾਈ ਦੇ ਲਈ ਜਾਂ ਫਿਰ ਇਹ ਸਭ ਕੁਝ ਤੁਸੀਂ ਜਾਣਦੇ ਹੋ, ਲੋਕਾਂ ਨੂੰ ਆਕਰਸ਼ਣ ਕਰਨ ਦੇ ਲਈ ਲੋਕ ਬਹੁਤ ਕੁਝ ਕਰਦੇ ਆ। ਅੱਜ ਐਸੇ ਲੋਕਾਂ ਦੇ ਕਾਰਨ ਪਰਮੇਸ਼ਵਰ ਦਾ ਨਾਮ ਬਦਨਾਮ ਹੋ ਰਿਹਾ ਹੈ ਅਤੇ ਸੇਵਾ ਲਈ ਰੁਕਾਵਟ ਬਣ ਰਿਹਾ ਹੈ। ਬੀਤੇ ਦਿਨਾਂ 'ਚ ਮੇਰਾ ਬੇਟਾ ਵੀਡੀਓ ਕਲਿੱਪ ਦਿਖਾ ਰਿਹਾ ਸੀ। ਇੱਕ ਸੇਵਕ ਚੰਗਾਈ ਕਰਨ ਦੇ ਲਈ ਉਹ ਸਟੇਜ ਦੇ ਉੱਪਰ ਇੱਕ ਡਰਾਮਾ ਕਰ ਰਿਹਾ ਸੀ। ਜਦੋਂ ਉਹ ਡਰਾਮਾ ਕਰ ਰਿਹਾ ਸੀ ਅਤੇ ਪਾਗਲਾਂ ਵਾਲੀਆਂ ਹਰਕਤਾਂ ਜਦੋਂ ਉਹ ਕਰ ਰਿਹਾ ਸੀ, ਤਦ ਲੋਕ ਉਸ ਨੂੰ ਵੇਖ ਕੇ ਉਸ ਨੂੰ ਜੋਕਰ ਸਮਝ ਕੇ ਉਸ ਦਾ ਮਜ਼ਾਕ ਉਡਾ ਰਹੇ ਸੀ। ਇਹ ਬੁਰੀ ਗੱਲ ਹੈ ਭੈਣੋ ਅਤੇ ਭਰਾਓ। ਮੇਰਾ ਪ੍ਰਭੂ, ਜਦੋਂ ਤੁਸੀਂ ਸਰੀਰ 'ਚ ਕਮਜ਼ੋਰ ਅਤੇ ਨਿਰਬਲ ਹੁੰਦੇ ਹੋ ਉਸ ਵਕਤ, ਜਾਂ ਬਿਮਾਰੀਆਂ ਕਾਰਨ ਜਦੋਂ ਤੁਸੀਂ ਦੁੱਖ ਸਹਿੰਦੇ ਹੋ, ਕਮਜ਼ੋਰ ਹੁੰਦੇ ਹੋ, ਉਸ ਵਕਤ ਚੰਗਾ ਕਰਦਾ, ਇਹਦੇ 'ਚ ਕੋਈ ਸ਼ੱਕ ਨਹੀਂ ਆ। ਕਿਉਂ? ਕਿਉਂਕਿ ਇਹ ਸਰੀਰ ਨੂੰ ਬਣਾਉਣ ਵਾਲਾ ਪਰਮੇਸ਼ਵਰ ਉਹੀ ਹੈ ਪਿਆਰਿਓ। ਇਹ ਸਰੀਰ 'ਚ ਕਿਸੇ ਵੀ ਤਰ੍ਹਾਂ ਦੀ ਜੇ ਗੜਬੜੀ ਆਏ ਤਾਂ ਸੁਧਾਰਨ ਵਾਲਾ ਵੀ ਉਹੀ ਹੈ। ਪਰਮੇਸ਼ਵਰ ਦੁਆਰਾ ਦੇਣ ਵਾਲੀਆਂ ਚੰਗਾਈਆਂ ਨੂੰ ਮੈਂ ਗਲਤ ਨਹੀਂ ਕਹਿ ਰਿਹਾ। ਮੇਰਾ ਪ੍ਰਭੂ ਯੀਸ਼ੂ ਮਸੀਹ ਚੰਗਾ ਕਰਨ ਵਾਲਾ ਹੈ, ਇਹਦੇ 'ਚ ਕੋਈ ਵੀ ਸ਼ੱਕ ਨਹੀਂ। ਉਹ ਚੰਗਾ ਕਰਨ ਵਾਲਾ ਪ੍ਰਭੂ ਉਹਨਾਂ ਦੇ ਸੰਸਾਰ 'ਚ ਆਉਣ ਦਾ ਅਸਲੀ ਅਤੇ ਸਹੀ ਕਾਰਨ ਇਹ ਹੈ ਕਿ ਤੁਹਾਨੂੰ ਅਤੇ ਮੈਨੂੰ ਪਾਪ ਤੋਂ ਅਤੇ ਉਹਦੇ ਨਾਲ ਮਿਲਣ ਵਾਲੀ ਭਿਆਨਕ ਨਰਕ ਤੋਂ, ਅੱਗ ਤੋਂ ਬਚਾਉਣ ਦੇ ਲਈ ਯੀਸ਼ੂ ਇਸ ਸੰਸਾਰ 'ਚ ਆਏ। ਇਹ ਹੈ ਚੰਗੀ ਖੁਸ਼ਖਬਰੀ। ਉਸ ਦਿਨ ਐਜ਼ਰਾ ਨੇ ਇੱਕ ਫੈਸਲਾ ਕਰ ਲਿਆ, ਮੈਂ ਵਿਵਸਥਾ ਦਾ ਧਿਆਨ ਰੱਖਾਂਗਾ, ਮੈਂ ਵਚਨ ਦੇ ਅਨੁਸਾਰ ਜੀਵਾਂਗਾ, ਪਰਮੇਸ਼ਵਰ ਦੇ ਲੋਕਾਂ ਨੂੰ ਮੈਂ ਵਚਨ ਸਿਖਾਵਾਂਗਾ। ਇਸ ਤਰ੍ਹਾਂ ਉਸਨੇ ਪੱਕੇ ਤੌਰ ਤੇ ਫੈਸਲਾ ਕੀਤਾ। ਉਸ ਫੈਸਲੇ ਨੂੰ ਕਰਕੇ ਹੀ ਪਹਿਲੇ ਮਹੀਨੇ ਪਹਿਲੀ ਤਾਰੀਖ ਨੂੰ ਆਪਣੇ ਨਾਲ ਲਗਭਗ 1515 ਲੋਕਾਂ ਨੂੰ ਆਪਣੇ ਨਾਲ ਲੈ ਕੇ 900 ਕਿਲੋਮੀਟਰ ਦੀ ਦੂਰੀ 4 ਮਹੀਨਿਆਂ ਦੇ ਸਮੇਂ ਯਾਤਰਾ ਕਰਨ ਦਾ ਫੈਸਲਾ ਕਰਕੇ ਯਾਤਰਾ ਸ਼ੁਰੂ ਕੀਤੀ। ਕਿੰਨੀ ਦੂਰ ਯਾਤਰਾ ਕੀਤੀ? 900 ਕਿਲੋਮੀਟਰ। ਕਿੰਨੇ ਸਮੇਂ ਦੀ? 4 ਮਹੀਨੇ ਦੀ ਯਾਤਰਾ। ਇਸ ਤਰ੍ਹਾਂ ਯਾਤਰਾ ਕਰਦੇ ਸਮੇਂ ਅਰਥਸ਼ਾਸਤਰਾ ਰਾਜੇ ਨੇ ਕੀ ਕੀਤਾ ਜਾਣਦੇ ਹੋ? ਉਸ ਭਵਨ ਨੂੰ ਸਵਾਰਨ ਦੇ ਲਈ ਤੁਸੀਂ ਚਾਂਦੀ ਲੈ ਕੇ ਜਾਓ, ਸੋਨਾ ਵੀ ਲੈ ਕੇ ਜਾਓ, ਜਿਸ ਚੀਜ਼ ਦੀ ਲੋੜ ਹੈ ਉਹ ਲੈ ਕੇ ਜਾਓ। ਕੀ ਕਿਹਾ? ਆਓ ਵੇਖਾਂਗੇ 7ਵਾਂ ਅਧਿਆਇ 19ਵੇਂ ਵਚਨ ਤੋਂ। ਤੇਰੇ ਪਰਮੇਸ਼ਵਰ ਦੇ ਭਵਨ ਦੀ ਉਪਾਸਨਾ ਦੇ ਲਈ ਜੋ ਭਾਂਡੇ ਤੈਨੂੰ ਦਿੱਤੇ ਜਾਂਦੇ ਆ, ਉਹ ਯਰੂਸ਼ਲਮ ਦੇ ਪਰਮੇਸ਼ਵਰ ਦੇ ਸਾਹਮਣੇ ਰੱਖ ਦੇਵੀਂ। ਐਜ਼ਰਾ ਭੇਂਟ ਦੇ ਰਿਹਾ ਹੈ। ਉਹਨਾਂ ਭੇਂਟਾਂ ਨੂੰ ਜਿਸ ਤਰ੍ਹਾਂ ਲਿਆਇਆ ਹੈ ਉਸੇ ਤਰ੍ਹਾਂ ਹੀ ਲਿਜਾ ਕੇ ਪਰਮੇਸ਼ਵਰ ਦੇ ਭਵਨ ਦੇ ਵਿੱਚ ਰੱਖ ਦੇਈ, ਅਰਪਣ ਕਰ ਦਵੀਂ। ਉਸ ਤੋਂ ਬਾਅਦ ਇਸ ਤੋਂ ਜ਼ਿਆਦਾ ਜੋ ਕੁਝ ਵੀ ਤੈਨੂੰ ਆਪਣੇ ਪਰਮੇਸ਼ਵਰ ਦੇ ਭਵਨ ਦੇ ਲਈ ਜ਼ਰੂਰੀ ਚੀਜ਼ਾਂ ਦੇਣੀਆਂ ਵੀ ਪਵੇ, ਉਹ ਰਾਜ ਦੇ ਖਜ਼ਾਨੇ ਦੇ ਵਿੱਚੋਂ ਦੇ ਦੇਵੀਂ। ਤੈਨੂੰ ਜੋ ਵੀ ਚਾਹੀਦਾ ਹੈ ਬੋਲ, ਰਾਜੇ ਦੇ ਖਜ਼ਾਨੇ ਦੇ ਵਿੱਚੋਂ ਤੈਨੂੰ ਦੇ ਦਿੱਤਾ ਜਾਵੇਗਾ। ਇੰਨਾ ਹੀ ਨਹੀਂ, ਮੈਂ ਅਰਥਸ਼ਾਸਤਰਾ ਰਾਜਾ ਇਹ ਆਗਿਆ ਦਿੰਦਾ ਹਾਂ ਕਿ ਤੁਸੀਂ ਦਰਿਆ ਦੇ ਪਾਰ ਦੇ ਸਾਰੇ ਖਜ਼ਾਨਚੀਆਂ ਤੋਂ ਜੋ ਕੁਝ ਐਜਰਾ ਯਾਜਕ, ਜਿਹੜਾ ਸਵਰਗ ਦੇ ਪਰਮੇਸ਼ਵਰ ਦੀ ਵਿਵਸਥਾ ਦਾ ਸ਼ਾਸਤਰੀ ਹੈ, ਤੁਹਾਡੇ ਤੋਂ ਜੋ ਵੀ ਚਾਹੇ ਉਹ ਫੁਰਤੀ ਨਾਲ ਦਿੱਤਾ ਜਾਵੇ। ਇਹ ਕੀ ਹੈ ਪਿਆਰਿਓ?
ਬਬੀਲੋਨ ਦੇਸ਼ ਤੇ ਰਾਜ ਕਰਨ ਵਾਲਾ ਰਾਜਾ ਜਾਂ ਫਾਰਸ ਤੇ ਰਾਜ ਕਰਨ ਵਾਲਾ ਅਰਤਸ਼ਸਤਰਾ, ਉਸ ਨੇ ਚਿੱਠੀ ਲਿਖੀ ਸਵਰਗ ਦੇ ਪਰਮੇਸ਼ਵਰ ਦੇ ਭਵਨ ਨੂੰ ਸਵਾਰਨ ਦੇ ਲਈ ਐਜ਼ਰਾ ਜੋ ਕੁਝ ਵੀ ਮੰਗੇ ਉਸ ਨੂੰ ਰਾਜੇ ਦੇ ਖਜ਼ਾਨੇ ਚੋਂ ਦੇ ਦਿਓ। ਉਹ ਜੋ ਵੀ ਮੰਗੇ ਉਸ ਨੂੰ ਦੇ ਦਿਓ। ਕਿਉਂ? ਪਰਮੇਸ਼ਵਰ, ਸਵਰਗ ਦੇ ਪਰਮੇਸ਼ਵਰ ਨੇ ਮੈਨੂੰ ਕਿਹਾ ਹੈ। ਇੱਕ ਅਨਿਆ ਜਾਤੀ ਵਿਅਕਤੀ ਪਰਮੇਸ਼ਵਰ ਦੇ ਭਵਨ ਦੇ ਲਈ ਕਿਸ ਤਰ੍ਹਾਂ ਦੇ ਰਿਹਾ ਹੈ, ਤੁਸੀਂ ਆਪ ਵੇਖੋ। ਕੋਸ਼ਰੀ ਇੱਕ ਅਨਿਆ ਜਾਤੀ ਸੀ, ਉਸਨੇ ਕਿਵੇਂ ਦਿੱਤਾ ਵੇਖੋ। ਦਾਰਾ ਇੱਕ ਅਨਿਆ ਜਾਤੀ ਸੀ, ਕਿਵੇਂ ਉਸਨੇ ਪਰਮੇਸ਼ਵਰ ਦੇ ਭਵਨ ਦੇ ਲਈ ਦਿੱਤਾ। ਭੈਣੋ ਅਤੇ ਭਰਾਵੋ, ਕਈ ਵਾਰ ਸਾਡੇ calvary temple ਨੂੰ ਬਣਾਉਣ ਦੇ ਲਈ ਸਹਿਯੋਗ ਕਰੋ, ਮਦਦ ਕਰੋ ਜਦੋਂ ਕਿਹਾ ਜਾਂਦਾ ਹੈ। ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਬਲੀਦਾਨ ਕਰਕੇ calvary temple ਦੀ ਸੇਵਕਾਈ ਲਈ, calvary temple ਦੇ ਭਵਨ ਦੇ ਲਈ ਬਹੁਤ ਮਦਦ ਕਰਦੇ ਆ। ਦਿਲ ਤੋਂ ਦਿੱਤੀਆਂ ਗਈਆਂ ਭੇਂਟਾਂ ਦੇ ਨਾਲ ਇਹ ਭਵਨ ਬਣਾਇਆ ਗਿਆ ਅਤੇ ਜ਼ਹੀਰਾਬਾਦ ਵਿੱਚ ਜਿਹੜਾ ਭਵਨ ਹੈ ਉਹ ਵੀ ਬਣਾਇਆ ਗਿਆ। ਜਦੋਂ ਤੁਸੀਂ ਧਿਆਨ ਦੇ ਨਾਲ ਵੇਖੋਗੇ ਆਪਣੇ ਹੈਦਰਾਬਾਦ ਦੇ calvary temple ਦੀ ਜੋ ਵਿਸ਼ੇਸ਼ਤਾ ਇਹ ਕੀ ਹੈ ਕਿ 52 ਦਿਨਾਂ 'ਚ ਬਣਾਇਆ ਗਿਆ। ਇਸ ਧਰਤੀ ਤੇ ਕੋਈ ਹੋਰ ਭਵਨ 52 ਦਿਨਾਂ ਦੇ ਵਿੱਚ ਇੰਨਾ ਅਦਭੁਤ ਭਵਨ ਕਦੇ ਨਹੀਂ ਬਣਾਇਆ ਗਿਆ। ਇਹ ਸੰਸਾਰ ਦੇ ਇਤਿਹਾਸ ਦੇ ਵਿੱਚ ਇੱਕ ਅਜੂਬਾ ਹੈ, ਇੱਕ ਅਚੰਭਾ ਹੈ ਅਤੇ ਪਰਮੇਸ਼ਰ ਦੁਆਰਾ ਕੀਤਾ ਗਿਆ ਚਮਤਕਾਰ ਹੈ। ਕੋਰੋਨਾ ਦੇ ਕਾਰਨ ਲੋਕਡਾਊਨ ਹੋ ਗਿਆ, ਪੈਂਡਮਿਕ ਦੇ ਕਾਰਨ ਕਾਰੋਬਾਰ ਬੰਦ ਹੋ ਗਏ, ਯਾਤਰਾਵਾਂ ਰੁਕ ਗਈਆਂ, ਸਭ ਕੁਝ ਰੁਕ ਗਿਆ ਤੇ ਹੋਰ ਵੀ ਰੋਕ ਦਿੱਤੇ ਗਏ ਅਤੇ ਉਸੇ ਤਰ੍ਹਾਂ ਪਰਮੇਸ਼ਵਰ ਦੇ ਭਵਨਾਂ ਨੂੰ ਵੀ ਖੋਲ੍ਹਣਾ ਔਖਾ ਹੋ ਗਿਆ। ਤੁਸੀਂ ਜਾਣਦੇ ਹੋ ਪਿਆਰਿਓ, ਜਦੋਂ ਸਾਰਾ ਸੰਸਾਰ ਰੁਕ ਗਿਆ, ਜਦੋਂ ਸਾਰੇ ਕੰਮ ਰੁਕ ਗਏ ਇਸ ਧਰਤੀ ਤੇ, ਕੋਰੋਨਾ ਜਦੋਂ ਭਿਆਨਕ ਤਰੀਕੇ ਨਾਲ ਫੈਲ ਗਿਆ ਸੀ, ਉਸ ਵਕਤ ਬਣਾਇਆ ਗਿਆ ਇੱਕਮਾਤਰ ਜ਼ਹੀਰਾਬਾਦ ਦਾ calvary temple ਸੀ। ਤੁਹਾਨੂੰ ਕੀ ਲੱਗਦਾ ਹੈ ਦੱਸੋ? ਪਰਮੇਸ਼ਵਰ ਸਾਡੇ calvary temple ਦੇ ਪ੍ਰਤੀ ਇੱਕ ਖਾਸ ਮਕਸਦ ਬਣਾ ਕੇ ਰੱਖਿਆ ਹੈ, ਇਸ ਲਈ ਇਹ ਸਭ ਕੁਝ ਹੋ ਪਾਇਆ। ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਐਨੇ ਮਹੀਨਿਆਂ 'ਚ ਜਦੋਂ ਭਵਨ ਨਹੀਂ ਖੋਲ੍ਹਿਆ ਗਿਆ ਤਾਂ, ਅਤੇ ਜਦੋਂ ਖੁੱਲ੍ਹੇ ਵੀ ਤਾਂ ਬਹੁਤ ਸਾਰੀ ਕੰਡੀਸ਼ਨ ਦੇ ਅਨੁਸਾਰ ਖੋਲ੍ਹਿਆ ਗਿਆ। ਐਸੀ ਕੰਡੀਸ਼ਨ ਦੇ ਵਿੱਚ ਤੁਹਾਡੀਆਂ ਦਿੱਤੀਆਂ ਭੇਂਟਾਂ ਦੇ ਕਾਰਨ, ਦਿੱਤੀਆਂ ਹੋਈਆਂ ਕੁਰਬਾਨੀਆਂ ਦੇ ਕਾਰਨ ਕਿਤੇ ਵੀ ਕੋਈ ਭਵਨ ਨਹੀਂ ਬਣ ਰਿਹਾ ਸੀ। ਐਸੇ ਸਮੇਂ ਵਿੱਚ ਜੇ ਭਵਨ ਬਣਾ ਚੁੱਕੇ ਆ ਤਾਂ ਪਰਮੇਸ਼ਵਰ ਨੇ ਤੁਹਾਡੇ ਮਨ 'ਚ ਪਾਇਆ, ਇਸੇ ਲਈ ਤੁਸੀਂ ਸਹਿਯੋਗ ਕੀਤਾ ਅਤੇ ਸਹਿਯੋਗ ਦੇ ਦੁਆਰਾ ਹੀ ਅਦਭੁਤ ਭਵਨ ਨੂੰ ਅਸੀਂ ਬਣਾ ਪਾਏ ਹਾਂ। ਮੇਰੀ ਬੁਲਾਹਟ ਦੇ ਅਨੁਸਾਰ ਹਰ ਦਿਨ ਪਰਮੇਸ਼ਵਰ ਇਸ ਬੁਲਾਹਟ ਨੂੰ ਮੈਨੂੰ ਦੇ ਰਿਹਾ। ਇਸ ਤਰ੍ਹਾਂ ਮੈਨੂੰ ਅਤੇ ਮੇਰੀਆਂ ਗੱਲਾਂ ਤੇ ਵਿਸ਼ਵਾਸ ਕਰਕੇ ਅੱਜ ਤੱਕ ਸਹਾਇਤਾ ਕਰਨ ਵਾਲੇ, ਸਹਿਯੋਗ ਕਰਨ ਵਾਲੇ ਤੁਹਾਨੂੰ ਸਾਰਿਆਂ ਨੂੰ ਮੈਂ ਆਪਣੇ ਪੂਰੇ ਦਿਲ ਤੋਂ ਹੀ ਤੁਹਾਨੂੰ ਧੰਨਵਾਦ ਦਿੰਦਾ ਹਾਂ। Thank you, thank you, thank you so much.
ਕੋਸ਼ਰੀ, ਰਾਜਾ ਦਾਰਾ ਅਤੇ ਅਰਥਸ਼ਾਸਤਰਾ ਨੇ ਕੀ ਕਿਹਾ? ਪਰਮੇਸ਼ਵਰ ਦੇ ਭਵਨ ਨੂੰ ਬਣਾਉਣ ਦੇ ਲਈ ਅਸੀਂ ਕੀ ਕਰਨਾ ਹੈ ਦੱਸੋ, ਅਸੀਂ ਉਹੀ ਕਰਾਂਗੇ। ਐਨੇ ਅਦਭੁਤ ਪਰਮੇਸ਼ਵਰ ਦੀ ਸਹਾਇਤਾ ਨਾਲ ਐਜ਼ਰਾ ਅਤੇ ਉਹਦੇ ਨਾਲ ਰਹਿਣ ਵਾਲੇ ਸਾਥੀ ਸਾਰੇ ਅਧਿਕਾਰੀ ਜਦੋਂ ਮਿਲ ਕੇ ਯਾਤਰਾ ਕਰ ਰਹੇ ਸੀ, ਉਹ ਇੱਕ ਜਗ੍ਹਾ ਤੇ ਆ ਕੇ ਰੁਕ ਗਏ। ਇੱਕ ਜਗ੍ਹਾ ਤੇ ਆ ਕੇ ਜਦੋਂ ਰੁਕੇ, ਐਜ਼ਰਾ ਨੇ ਕਿਹਾ, ਅਸੀਂ ਪਰਮੇਸ਼ਵਰ ਦੇ ਭਵਨ ਨੂੰ ਅਦਭੁਤ ਤਰੀਕੇ ਨਾਲ ਸਵਾਰਨ ਦੇ ਲਈ ਅਤੇ ਸਵਾਰਨ ਦੇ ਲਈ ਆਪਾਂ ਸਾਰੇ ਮਿਲ ਕੇ ਜਾ ਰਹੇ ਹਾਂ ਨਾ। ਸਾਡੇ ਵਿੱਚੋਂ ਕਿੰਨੇ ਲੋਕ ਲੇਵੀ ਆ? ਲੇਵੀ ਉਹ ਲੋਕ ਆ ਜਿਹੜੇ ਭਵਨ ਨੂੰ ਸਵਾਰਦੇ ਆ। ਯਾਜਕ ਉਹ ਹੈ ਜੋ ਭਵਨ ਦੇ ਅੰਦਰ ਵਿਧੀਆਂ ਨੂੰ ਪੂਰਾ ਕਰਦਾ ਹੈ ਅਤੇ ਉਸ ਭਵਨ ਨੂੰ ਸਜਾਉਣ ਦਾ ਕੰਮ ਪਰਮੇਸ਼ਵਰ ਨੇ ਲੇਵੀਆਂ ਨੂੰ ਦਿੱਤਾ ਹੈ। ਲੇਵੀ ਯਾਨੀ ਮਦਦ ਕਰਨ ਵਾਲੇ, ਯਾਜਕ ਦੀ ਸਹਾਇਤਾ ਕਰਨ ਵਾਲੇ। ਆਪਾਂ ਭਵਨ ਨੂੰ ਸਵਾਰਨ ਦੇ ਲਈ ਜਾ ਰਹੇ ਹਾਂ। ਸਾਡੇ ਵਿੱਚੋਂ ਲੇਵੀ ਕਿੰਨੇ ਆ? ਇਸ ਤਰ੍ਹਾਂ ਅਗਰ ਵੇਖਦੇ ਹਾਂ, ਐਜ਼ਰਾ ਬਹੁਤ ਹੀ ਘਬਰਾ ਗਿਆ। ਕੀ ਹੋਇਆ? ਆਓ ਵੇਖਾਂਗੇ 8ਵਾਂ ਅਧਿਆਇ 15ਵਾਂ ਵਚਨ। ਇਹਨਾਂ ਨੂੰ ਮੈਂ ਉਸ ਨਦੀ ਦੇ ਕੋਲ ਜਿਹੜੀ ਅਹਵਾ ਦੇ ਵੱਲ ਵਹਿੰਦੀ ਆ ਇਕੱਠਾ ਕਰ ਲਿਆ ਅਤੇ ਉੱਥੇ ਅਸੀਂ 3 ਦਿਨ ਤੱਕ ਡੇਰਾ ਲਾਇਆ ਅਤੇ ਮੈਂ ਉੱਥੇ ਲੋਕਾਂ ਨੂੰ ਅਤੇ ਯਾਜਕਾਂ ਨੂੰ ਵੇਖ ਲਿਆ ਅਤੇ ਉਸ ਜਗ੍ਹਾ ਤੇ ਕਿਸੇ ਵੀ ਲੇਵੀ ਨੂੰ ਨਾ ਵੇਖਿਆ। ਆਪਾਂ ਜਿਸ ਕੰਮ ਦੇ ਲਈ ਜਾ ਰਹੇ ਹਾਂ ਅਤੇ ਜਿਸ ਕੰਮ ਨੂੰ ਅਸੀਂ ਕਰਨਾ ਹੈ, ਉਸ ਕੰਮ ਨੂੰ ਕਰਨ ਦੇ ਲਈ ਸਾਡੇ ਨਾਲ ਕਿੰਨੇ ਲੋਕ ਆ? ਇਸ ਤਰ੍ਹਾਂ ਜਦੋਂ ਵੇਖਿਆ ਤਾਂ ਇੱਕ ਵੀ ਵਿਖਾਈ ਨਹੀਂ ਦਿੱਤਾ। ਯਾਤਰਾ ਵਿੱਚ ਜਾ ਰਹੇ ਆ, ਕੰਮ ਕਰਨ ਲਈ ਜਾ ਰਹੇ ਆ, ਪਰਮੇਸ਼ਵਰ ਦੇ ਭਵਨ ਨੂੰ ਸਵਾਰਨ ਦੇ ਲਈ ਜਾ ਰਹੇ ਆ, ਪਰ ਉਸ ਸਜਾਵਟ ਨੂੰ ਕਰਨ ਦੇ ਲਈ ਉਹ ਸੇਵਕਾਂ ਤੋਂ ਬਿਨਾਂ ਹੀ ਜਾ ਰਹੇ ਆ। ਕੰਮ ਕਰਨ ਦੇ ਲਈ ਲੋੜੀਂਦੇ ਸੇਵਕਾਂ ਤੋਂ ਬਿਨਾਂ ਹੀ ਉਹ ਲੋਕ ਯਾਤਰਾ ਕਰ ਰਹੇ ਸੀ। ਯਜਰਾ ਕਿਸ ਤਰ੍ਹਾਂ ਕੰਮ ਕਰ ਸਕਦਾ ਹੈ? ਅਤੇ ਜਦੋਂ ਸਮਝ ਨਹੀਂ ਆਇਆ ਤਾਂ ਐਜ਼ਰਾ ਯਾਤਰਾ ਨੂੰ ਉੱਥੇ ਹੀ ਰੋਕ ਬੈਠਿਆ। ਆਪਾਂ ਕਿੱਥੇ ਜਾ ਰਹੇ ਹਾਂ? ਆਪਾਂ ਕੀ ਕਰਨ ਜਾ ਰਹੇ ਹਾਂ? ਲੇਵੀਆਂ ਤੋਂ ਬਿਨਾਂ ਸੇਵਕਾਈ ਦੇ ਵਿੱਚ ਕੰਮ ਕਰਨ ਵਾਲੇ ਜੇ ਨਹੀਂ ਆ ਤਾਂ ਆਪਾਂ ਕੀ ਕਰਾਂਗੇ? ਆਪਣੇ ਆਲੇ ਦੁਆਲੇ ਦੀਆਂ ਜਗ੍ਹਾਵਾਂ ਤੇ ਜਾਂਚ ਕੇ ਵੇਖੋ, ਕੋਈ ਮਿਲ ਜਾਵੇਗਾ ਸਾਡੇ ਨਾਲ ਯਾਤਰਾ ਕਰਕੇ ਅਤੇ ਸਾਡੇ ਨਾਲ ਮਿਲ ਕੇ ਆਉਣ ਵਾਲੇ ਕੋਈ ਹੈ, ਜਾ ਕੇ ਲੱਭੋ। ਇਸ ਤਰ੍ਹਾਂ ਕਿਹਾ। 1515 ਲੋਕ ਉਸ ਦਿਨ ਯਾਤਰਾ ਕਰਦੇ ਹੋਏ ਆ ਰਹੇ ਸੀ ਅਤੇ ਨਾਲ ਹੀ ਇਸਤਰੀਆਂ ਤੇ ਬੱਚੇ ਵੀ ਸੀ, ਪਰ ਉਹਨਾਂ ਵਿੱਚ ਕੰਮ ਕਰਨ ਵਾਲੇ ਅਤੇ ਕੰਮ ਆਉਣ ਵਾਲਾ ਕੋਈ ਵੀ ਨਹੀਂ ਸੀ। ਪ੍ਰਭੂ ਦੀ ਸੇਵਕਾਈ ਦੇ ਵਿੱਚ ਕੰਮ ਆਉਣ ਵਾਲੇ ਕਿੱਥੇ ਆ? ਇਸ ਤਰ੍ਹਾਂ ਜਦੋਂ ਪੁੱਛਿਆ ਤਾਂ ਕੋਈ ਵੀ ਨਹੀਂ ਆਇਆ। ਅੱਜ ਮੇਰਾ ਸਵਾਲ ਹੈ, ਤੁਸੀਂ ਕਿਹਦੇ ਲਈ ਕੰਮ ਕਰ ਰਹੇ ਹੋ? ਕਿਸੇ ਫੈਕਟਰੀ ਲਈ ਕੰਮ ਕਰ ਰਹੇ ਹੋ ਜਾਂ ਕੰਪਨੀ ਲਈ ਕੰਮ ਕਰ ਰਹੇ ਹੋ ਜਾਂ ਕਾਲਜ ਦੇ ਲਈ ਕੰਮ ਕਰ ਰਹੇ ਹੋ? ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਤੁਹਾਡੀ ਸ਼ਕਤੀ, ਤੁਹਾਡਾ ਤਜਰਬਾ ਅਤੇ ਤੁਹਾਡਾ ਗਿਆਨ ਅਤੇ ਬੁੱਧੀ ਅਤੇ ਇਸੇ ਨਾਲ ਤੁਹਾਡਾ ਸਭ ਕੁਝ ਆਪਣਾ ਕਾਹਦੇ ਲਈ ਇਸਤੇਮਾਲ ਕਰ ਰਹੇ ਹੋ? ਇੱਕ ਕੰਪਨੀ ਨੂੰ ਕਾਮਯਾਬ ਕਰਨ ਲਈ, ਇੱਕ ਫੈਕਟਰੀ ਨੂੰ ਡਿਵੈਲਪ ਕਰਨ ਦੇ ਲਈ, ਇੱਕ ਕੰਪਨੀ ਨੂੰ ਡਿਵੈਲਪ ਕਰਨ ਦੇ ਲਈ। ਤੁਸੀਂ ਜਿੱਥੇ ਵੀ ਨੌਕਰੀ ਕਰ ਰਹੇ ਹੋ, ਉਹ ਚਾਹੇ ਸਕੂਲ ਹੋ ਸਕਦਾ, ਚਾਹੇ ਕਾਲਜ ਹੋਵੇ, ਇੰਸਟੀਚਿਊਟ ਹੋ ਸਕਦਾ ਹੈ ਜਾਂ ਫਿਰ ਹਸਪੀਟਲ ਹੋ ਸਕਦਾ ਹੈ। ਉਸ ਹਸਪੀਟਲ ਨੂੰ ਡਿਵੈਲਪ ਕਰਨ ਦੇ ਲਈ ਤੁਸੀਂ ਹਫ਼ਤੇ 'ਚ 6 ਦਿਨ ਕੰਮ ਕਰ ਰਹੇ ਹੋ, ਹਰ ਰੋਜ਼ 8 ਘੰਟੇ ਤੋਂ 10 ਘੰਟੇ ਕੰਮ ਕਰ ਰਹੇ ਹੋ। ਤੁਹਾਡੇ ਕੰਮ ਦੇ ਕਾਰਨ, ਮਿਹਨਤ ਦੇ ਕਾਰਨ ਉਹ ਹਸਪੀਟਲ ਡਿਵੈਲਪ ਹੋ ਰਿਹਾ ਹੈ, ਉਹ ਫੈਕਟਰੀ ਡਿਵੈਲਪ ਹੋ ਰਹੀ ਆ, ਉਹ ਕੰਪਨੀ ਡਿਵੈਲਪ ਹੋ ਰਹੀ ਆ, ਉਹ ਇੰਸਟੀਟਿਊਸ਼ਨ ਡਿਵੈਲਪ ਹੋ ਰਿਹਾ ਹੈ। ਕੀ ਤੁਹਾਡੇ ਕਰਨ ਵਾਲੇ ਕੰਮ ਦੁਆਰਾ ਪਰਮੇਸ਼ਵਰ ਦਾ ਰਾਜ ਫੈਲ ਰਿਹਾ ਹੈ? ਇਸ ਗੱਲ ਤੇ ਗੌਰ ਕਰੋ। ਤੁਹਾਡੇ ਟੈਲੈਂਟ ਦੇ ਕਾਰਨ, ਤੁਹਾਡੀ ਯੋਗਤਾ ਦੇ ਕਾਰਨ, ਤੁਹਾਡੀ ਸ਼ਕਤੀ ਅਤੇ ਸਾਮਰਥ ਦੇ ਦੁਆਰਾ, ਤੁਹਾਡੀ ਡਿਗਰੀ ਅਤੇ ਤੁਹਾਡੇ ਸਾਰੇ ਹੀ ਗਿਆਨ ਦੇ ਦੁਆਰਾ ਕੀ ਪਰਮੇਸ਼ਵਰ ਦੇ ਰਾਜ ਦੇ ਲਈ ਤੁਸੀਂ ਕੁਝ ਕਰ ਪਾ ਰਹੇ ਹੋ? ਕੀ ਅਸੀਂ ਪਰਮੇਸ਼ਵਰ ਦੇ ਰਾਜ ਨੂੰ ਫੈਲਣ ਦੇ ਲਈ ਕੋਈ ਕੰਮ ਕਰ ਰਹੇ ਹਾਂ? ਇੱਕ ਵਾਰ ਸੋਚੋ, ਸਾਡੇ ਵਿੱਚ ਬਹੁਤਿਆਂ ਨੇ ਕੁਝ ਅਦਭੁਤ ਗਵਾਹੀਆਂ ਦਿੱਤੀਆਂ ਹੈ। ਇੱਕ ਭੈਣ ਨੇ ਗਵਾਹੀ ਦਿੱਤੀ ਕਿ ਮੈਂ ਘਰਾਂ 'ਚ ਕੰਮ ਕਰਦੀ ਹਾਂ, ਮੇਰਾ ਪਤੀ ਕੱਪੜੇ ਪ੍ਰੈਸ ਕਰਦਾ ਹੈ। ਯੀਸ਼ੂ ਮਸੀਹ ਦੇ ਸੁਸਮਾਚਾਰ ਨੂੰ ਸੁਣਾਉਣਾ ਸਾਨੂੰ ਨਹੀਂ ਆਉਂਦਾ ਹੈ, ਪਰ ਅਸੀਂ ਆਪਣੀ ਕਮਾਈ ਦਾ 70% ਪਰਮੇਸ਼ਵਰ ਦੀ ਸੇਵਾ ਲਈ ਦਿੰਦੇ ਹਾਂ। ਅਸੀਂ ਸੇਵਕਾਈ ਨਹੀਂ ਕਰ ਸਕਦੇ, ਪਰ ਉਸ ਸੇਵਕਾਈ ਦੇ ਪਿੱਛੇ ਰਹਿ ਕੇ ਉਸ ਸੇਵਕਾਈ ਦੀ ਅਸੀਂ ਸਹਾਇਤਾ ਕਰਦੇ ਹਾਂ। ਇਹ ਅਦਭੁਤ ਸੇਵਕਾਈ ਆ। ਇਹ ਸੇਵਕਾਈ ਸਾਡੇ ਵਿੱਚੋਂ ਕਿੰਨੇ ਲੋਕ ਕਰ ਰਹੇ ਆ? ਭਰਾਵੋ, ਮੈਂ ਤੁਹਾਡੀ ਤਰ੍ਹਾਂ ਵਚਨ ਨਹੀਂ ਦੱਸ ਸਕਦਾ, ਮੈਂ ਤੁਹਾਡੀ ਤਰ੍ਹਾਂ ਮਿਹਨਤ ਨਹੀਂ ਕਰ ਸਕਦਾ, ਪ੍ਰਭੂ ਦੀ ਸੇਵਾ 'ਚ ਹਿੱਸਾ ਨਹੀਂ ਲੈ ਸਕਦਾ, ਲੇਕਿਨ ਪਿੱਛੇ ਰਹਿ ਕੇ ਇਸ ਸੇਵਕਾਈ ਲਈ ਸਹਾਇਤਾ ਕਰਦੇ ਹਾਂ, ਇਸ ਸੇਵਕਾਈ ਦੇ ਲਈ ਪ੍ਰਾਰਥਨਾ ਕਰ ਰਹੇ ਹਾਂ। ਇਸ ਸੇਵਕਾਈ ਨਾਲ ਮੈਂ ਅਤੇ ਮੇਰਾ ਪਰਿਵਾਰ ਕਾਫੀ ਸਮੇਂ ਤੋਂ ਅਸੀਂ ਪਿਆਰ ਕਰਦੇ ਹਾਂ। ਜੇ ਇਸ ਤਰ੍ਹਾਂ ਕਹਿਣ ਵਾਲੇ ਹੈ ਤਾਂ ਆਪਣੇ ਹੱਥ ਵਿਖਾਓ। ਮਹਾਨ ਪਵਿੱਤਰ ਪਰਮੇਸ਼ਵਰ, ਬਹੁਤ ਹੀ ਸਾਫ਼ ਅਤੇ ਸਪਸ਼ਟ ਆਪਣੇ ਉੱਤਮ ਵਚਨਾਂ ਦੇ ਦੁਆਰਾ ਸਾਡੇ ਨਾਲ ਗੱਲ ਕਰਨ ਦੇ ਲਈ ਤੁਹਾਡਾ ਧੰਨਵਾਦ। ਕਿਹਦੇ ਨਾਲ ਕਿਸ ਤਰ੍ਹਾਂ ਗੱਲ ਕੀਤੀ ਮੈਂ ਨਹੀਂ ਜਾਣਦਾ, ਲੇਕਿਨ ਤੁਸੀਂ ਗੱਲ ਜ਼ਰੂਰ ਕੀਤੀ ਆ। ਬੀਜਿਆ ਗਿਆ ਇਹ ਵਚਨ ਬਹੁਤਿਆਂ ਦੀ ਜ਼ਿੰਦਗੀ 'ਚ ਫਲਵੰਤ ਹੋ ਸਕੇ ਅਤੇ ਇਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਲਈ ਜੋ ਤੁਸੀਂ ਆਪਣੀ ਮਹਾਨ ਸੇਵਕਾਈ ਲਈ ਜਿਹਨੂੰ ਚੁਣਿਆ ਹੈ, ਉਹ ਸਾਰੇ ਤੁਹਾਡੀ ਸੇਵਾ 'ਚ ਹਿੱਸਾ ਲੈ ਕੇ ਤੁਹਾਡੇ ਰਾਜ ਨੂੰ ਫੈਲਾ ਸਕੇ। ਐਸੀ ਅਦਭੁਤ ਸੇਵਾ ਦੇ ਵਿੱਚ, ਕੰਮ ਦੇ ਵਿੱਚ ਮਿਹਨਤ ਕਰਨ ਵਾਲੇ ਹਰ ਇੱਕ ਸ਼ਖਸ ਨੂੰ ਤੁਸੀਂ ਤਿਆਰ ਕਰੋ, ਇਸਤੇਮਾਲ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number 30, Kukatpally, Hyderabad 72।